ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਖੜ੍ਹੇ ਹਾਂ ਗੁਰਦੁਆਰਾ Manji Sahib ਤੇ ਪਾਤਸ਼ਾਹੀ ਦਸਵੀਂ, ਤੇ ਅੱਜ ਆਪਾਂ ਕਰਾਉਂਦੇ ਹਾਂ ਗੁਰਦੁਆਰਾ ਸਾਹਿਬ ਦੇ ਦਰਸ਼ਨ। ਬਣੇ ਰਹੋ, ਵੀਡੀਓ ਐਂਡ ਤੱਕ ਜ਼ਰੂਰ ਦੇਖਿਓ। ਚਲੋ ਚੱਲਦੇ ਹਾਂ ਜੀ ਅੰਦਰ, ਬਾਕੀ ਅੰਦਰ ਜਾ ਕੇ ਕਰਾਉਂਦੇ ਦਰਸ਼ਨ। ਵੀਡੀਓ ਚੰਗੀ ਲੱਗੇ ਸ਼ੇਅਰ, ਲਾਈਕ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ।
ਆਹ ਗੁਰਦੁਆਰਾ Manji Sahib ਜੀ ਦਾ ਬਾਹਰਲਾ ਜੀ ਮਾਰਕੀਟ ਆ, ਤੇ ਮੈਂ ਕਿਹਾ ਚਲੋ ਇੱਕ ਵਾਰ ਇੱਧਰ ਵੀ ਦਿਖਾ ਦਈਏ ਤੁਹਾਨੂੰ। ਆਹ ਜੋੜਾ ਘਰ ਆ ਬਾਹਰਲੀ ਸਾਈਡ, ਤੇ ਆਪਾਂ ਜੋੜੇ ਜਮ੍ਹਾਂ ਕਰਾ ਕੇ ਅੰਦਰ ਨੂੰ ਚੱਲਦੇ ਹਾਂ, ਦਰਸ਼ਨ ਕਰਾਉਂਦੇ ਹਾਂ ਗੁਰਦੁਆਰਾ ਸਾਹਿਬ ਦੇ। ਤੇ ਆਹ ਸਾਰੀ ਮਾਰਕੀਟ ਆ ਗੁਰਦੁਆਰਾ ਸਾਹਿਬ। ਪਾਤਸ਼ਾਹੀ ਦਸਵੀਂ ਆ, ਗੇਟ ਨਵਾਂ ਬਣਿਆ ਜੀ, ਤੇ ਐਂਟਰੀ ਗੇਟ ਇੱਧਰ ਮੂਹਰਿਓਂ ਬਹੁਤ ਸੋਹਣਾ ਝਾਲਰਾਂ ਲਾ ਕੇ ਗੇਟ ਬਣਾਇਆ ਹੋਇਆ, ਪੱਥਰ ਪੁੱਥਰ ਲਾ ਕੇ। ਹਜੇ ਕੰਮ ਚੱਲਦਾ ਇਹਦਾ ਗੇਟ ਦਾ, ਤੇ ਕੰਪਲੀਟ ਹੋਣ ਵਾਲਾ ਹੀ ਆ ਬਸ ਥੋੜ੍ਹੇ ਦਿਨਾਂ ਤੱਕ। ਇੱਧਰੋਂ ਐਂਟਰੀ ਹੋਣ ਲੱਗ ਜਾਣੀ ਹੈ ਗੇਟ ਵੱਲੋਂ। ਪੁਰਾਣਾ ਗੇਟ ਹਜੇ ਉੱਦਾਂ ਹੀ ਪਿਆ, ਢਾਇਆ ਨਹੀਂ ਹੈਗਾ, ਉੱਦਾਂ ਨਾਲ ਹੀ ਉਹ ਰੱਖਿਆ ਹੋਇਆ ਉਹ ਵੀ ਯਾਦਗਾਰੀ ਗੇਟ। ਚਲੋ ਚੱਲਦੇ ਹਾਂ ਅੰਦਰ ਨੂੰ, ਕਰਾਉਂਦੇ ਹਾਂ ਦਰਸ਼ਨ ਗੁਰਦੁਆਰਾ ਸਾਹਿਬ ਦੇ, ਬਣੇ ਰਹੋ ਵੀਡੀਓ 'ਚ। ਤੇ ਪਹਿਲਾਂ ਆਪਾਂ ਜੋੜੇ ਜਮ੍ਹਾਂ ਕਰਾ ਕੇ ਫਿਰ ਅੰਦਰ ਨੂੰ ਚੱਲਦੇ ਹਾਂ। ਅੰਦਰ ਜਾ ਕੇ ਸਾਰਾ ਇਤਿਹਾਸ ਮੈਂਸ਼ਨ ਆਪਾਂ ਵੀਡੀਓ 'ਚ ਕਰ ਦੇਣਾ, ਤੁਸੀਂ ਪੜ੍ਹਦੇ ਹੋ ਆਪ। ਤੇ ਆਪਾਂ ਜੋੜੇ ਜਮ੍ਹਾਂ ਕਰਾ ਤੇ ਆ ਗਏ ਅੰਦਰ ਦਰਬਾਰ ਸਾਹਿਬ। ਆਹ ਅੰਦਰਲਾ ਵਿਊ ਆ ਗੁਰਦੁਆਰਾ ਸਾਹਿਬ ਦਾ, ਗੁਰਦੁਆਰਾ Manji Sahib, ਪਾਤਸ਼ਾਹੀ ਦਸਵੀਂ, ਤੇ ਜ਼ਿਲ੍ਹਾ ਲੁਧਿਆਣਾ, ਪਿੰਡ ਆਲਮਗੀਰ। ਤੇ ਲੁਧਿਆਣਾ ਮਲੇਰਕੋਟਲਾ ਰੋਡ 'ਤੇ ਜੀ ਇਹ ਗੁਰਦੁਆਰਾ ਸਾਹਿਬ ਪੈਂਦਾ। ਤੇ ਆਹ ਦੇਖ ਸਕਦੇ ਹੋ ਤੁਸੀਂ ਸਾਹਮਣੇ ਗੁਰਦੁਆਰਾ ਸਾਹਿਬ ਦਾ ਵਿਊ ਕਿੰਨਾ ਸੋਹਣਾ, ਬਹੁਤ ਸੋਹਣਾ ਗੁਰਦੁਆਰਾ ਸਾਹਿਬ ਬਣਾਇਆ ਹੋਇਆ। ਹਿਸਟਰੀ ਆਪਾਂ ਦਿਖਾਉਂਦੇ ਹਾਂ ਤੁਹਾਨੂੰ, ਸਾਹਮਣੇ ਹਿਸਟਰੀ ਲਿਖੀ ਹੋਈ ਆ ਗੁਰਦੁਆਰਾ ਸਾਹਿਬ ਦੀ, ਤੇ ਪੜ੍ਹ ਸਕਦੇ ਹਾਂ ਆਪਾਂ ਵੀਡੀਓ ਰੋਕ ਕੇ। ਤੇ ਪੰਜਾਬੀ 'ਚ ਵੀ ਇਹਨਾਂ ਨੇ ਮੈਂਸ਼ਨ ਕਰੀ ਆ ਤੇ ਅੰਗਰੇਜ਼ੀ 'ਚ ਵੀ ਕਰੀ ਹੋਈ ਆ ਲੈਂਗੁਏਜ। ਤੇ ਆਹ ਚੰਗੀ ਤਰ੍ਹਾਂ ਦੇਖੋ ਜੀ, ਪੜ੍ਹੋ ਇਤਿਹਾਸ ਗੁਰਦੁਆਰਾ ਸਾਹਿਬ ਦਾ। ਤੇ ਚਲੋ ਜੀ, ਚੱਲਦੇ ਹਾਂ ਅੱਗੇ ਨੂੰ, ਅੰਦਰ ਜਾ ਕੇ ਦਰਸ਼ਨ ਗੁਰਦੁਆਰਾ ਸਾਹਿਬ ਦੇ ਕਰਾਉਂਦੇ ਹਾਂ। ਬੱਦਲਵਾਈ ਜਿਹੀ ਹੋਈ ਆ ਵੈਸੇ ਹਲਕੀ ਹਲਕੀ, ਵਧੀਆ ਵਿਊ ਆਉਂਦਾ ਇੱਧਰ। ਮੈਂ ਕਿਹਾ ਚਲੋ ਗੁਰਦੁਆਰਾ ਸਾਹਿਬ ਦੇ ਤੁਹਾਨੂੰ ਦਰਸ਼ਨ ਕਰਾ ਦਈਏ ਇੱਕ ਛੋਟਾ ਜਿਹਾ ਬਲੌਗ ਬਣਾ ਕੇ। ਤੇ ਇੱਥੇ ਵੀ ਆਪਾਂ ਪਹਿਲੀ ਵਾਰ ਵੀਡੀਓ ਬਣਾਉਣ ਲੱਗੇ ਹਾਂ ਜੀ, ਪਰਮਿਸ਼ਨ ਆਪਾਂ ਲੈ ਲਈ ਸੇਵਾਦਾਰਾਂ ਤੋਂ, ਉਹ ਕਹਿੰਦੇ ਬਣਾ ਸਕਦੇ ਹਾਂ। ਤੇ ਕੜਾਹ ਪ੍ਰਸਾਦ ਦੀ ਆਪਾਂ ਦੇਗ ਕਰਵਾ ਕੇ ਤੇ ਅੰਦਰ ਚੱਲਾਂਗੇ।
ਤੇ ਵੈਸੇ ਐਤਵਾਰ ਨੂੰ ਸੰਗਤ ਬਹੁਤ ਜ਼ਿਆਦਾ ਆਉਂਦੀ ਆ। ਆਮ ਦਿਨਾਂ 'ਚ ਵੀ ਸੰਗਤ ਆਉਂਦੀ ਆ, ਪਰ ਐਤਵਾਰ ਨੂੰ ਜ਼ਿਆਦਾ ਆਉਂਦੀ ਆ। ਦੇਖ ਸਕਦੇ ਹੋ ਤੁਸੀਂ। ਤੇ ਆਹ ਸਾਹਮਣੇ ਮੇਨ ਦਰਬਾਰ ਸਾਹਿਬ ਦਾ ਐਂਟਰੀ ਗੇਟ ਆ ਸੱਚਖੰਡ। ਤੇ ਕਰੋ ਦਰਸ਼ਨ ਜੀ ਗੁਰਦੁਆਰਾ ਸਾਹਿਬ ਦੇ, ਗੁਰਦੁਆਰਾ Manji Sahib, ਪਾਤਸ਼ਾਹੀ ਦਸਵੀਂ। ਇੱਥੇ ਭਾਈ ਕਨ੍ਹਈਆ ਜੀ ਨੇ ਦਸਵੇਂ ਪਾਤਸ਼ਾਹ ਜੀ ਨੂੰ ਘੋੜਾ ਭੇਟ ਕੀਤਾ ਸੀਗਾ ਜੀ। ਤੇ ਇੱਥੇ ਉਹਨਾਂ ਨੇ ਸੋਮਾ ਪ੍ਰਗਟ ਵੀ ਕੀਤਾ ਤੀਰ ਮਾਰ ਕੇ, ਤੇ ਉਹ ਵੀ ਤੁਹਾਨੂੰ ਦਿਖਾਉਂਦੇ ਆ ਅੱਗੇ ਜਾ ਕੇ ਤੇ ਦਰਸ਼ਨ ਕਰਾਉਂਦੇ ਆ ਗੁਰਦੁਆਰਾ ਸਾਹਿਬ ਦੇ। ਬੈਕ ਸਾਈਡ ਬਣਿਆ ਹੋਇਆ ਤੇ ਨਾਲ ਹੀ ਸਰੋਵਰ ਸਾਹਿਬ ਬਣਿਆ ਹੋਇਆ। ਆਹ ਨਿਸ਼ਾਨ ਸਾਹਿਬ ਆ ਗੁਰਦੁਆਰਾ ਸਾਹਿਬ ਦਾ ਸਾਹਮਣੇ ਲੱਗਿਆ ਹੋਇਆ। ਬਹੁਤ ਸਫਾਈ ਹੈ ਗੁਰਦੁਆਰਾ ਸਾਹਿਬ, ਬਹੁਤ ਸੋਹਣਾ ਹੈ। ਪਹਿਲਾਂ ਤਾਂ ਆਪਾਂ ਆਉਣਾ ਸੀ ਸਵੇਰ ਟਾਈਮ, ਸਵੇਰ ਟਾਈਮ ਫਿਰ ਟਾਈਮ ਨਹੀਂ ਲੱਗਿਆ। ਮੈਂ ਕਿਹਾ ਚਲੋ ਸ਼ਾਮੀ ਚੱਲਦੇ ਹਾਂ ਤੇ ਸ਼ਾਮ ਨੂੰ ਜਾ ਕੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਦੇ ਹਾਂ, ਨਾਲ ਤੁਹਾਡੇ ਸਾਰਿਆਂ ਦੇ ਕਰਾਉਂਦੇ ਹਾਂ ਜਿੰਨੀ ਆਪਣੀ YouTube family ਦੇਖਦੀ ਆ। ਚਲੋ ਜੀ, ਚੱਲਦੇ ਹਾਂ ਅੰਦਰ ਨੂੰ। ਹੁਣ ਆਪਾਂ ਆ ਗਏ ਅੰਦਰ ਗੁਰਦੁਆਰਾ ਸਾਹਿਬ। ਪਹਿਲਾਂ ਤਾਂ ਆਪਾਂ ਹੁਕਮਨਾਮਾ ਸਾਰਿਆਂ ਦੇ ਦਰਸ਼ਨ ਕਰਾਉਣੇ ਹੁਕਮਨਾਮੇ ਦੇ। ਹੁਕਮਨਾਮੇ ਦੇ ਦਰਸ਼ਨ ਕਰਾ ਕੇ ਫਿਰ ਆਪਾਂ ਗੁਰਦੁਆਰਾ ਸਾਹਿਬ ਦੇ ਅੰਦਰ ਚੱਲਦੇ ਹਾਂ ਜੀ। ਵਾਹਿਗੁਰੂ ਭਲਾ ਕਰੀਂ ਸਭ ਦਾ, ਸੱਚੇ ਪਾਤਸ਼ਾਹ ਮਿਹਰ ਭਰਿਆ ਹੱਥ ਰੱਖੀਂ ਸਭ 'ਤੇ। ਆਹ ਦੇਖ ਸਕਦੇ ਹੋ ਜੀ, ਪੰਜਾਬੀ 'ਚ ਵੀ ਵਿਆਖਿਆ। ਤੇ ਭੋਰਾ ਸਾਹਿਬ ਖੱਬੇ ਪਾਸੇ ਆ ਤੇ ਸੱਜੇ ਪਾਸੇ ਵੀ ਰਸਤਾ ਜਾਂਦਾ, ਉੱਪਰ ਦੀ ਘੁੰਮ ਜਾਂਦਾ ਗੁਰਦੁਆਰਾ ਸਾਹਿਬ ਨੂੰ, ਤੇ ਖੱਬੇ ਪਾਸੇ ਵੀ ਜਾਂਦਾ ਭੋਰਾ ਸਾਹਿਬ ਨੂੰ। ਚੱਲਦੇ ਹਾਂ ਆਪਾਂ ਅੰਦਰ ਦਰਬਾਰ ਸਾਹਿਬ ਦੇ। ਹੁਣ ਆਪਾਂ ਆ ਗਏ ਅੰਦਰ ਦਰਬਾਰ ਸਾਹਿਬ ਦੇ, ਦੇਖ ਸਕਦੇ ਹੋ। ਧੰਨ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਦਰਸ਼ਨ ਕਰੋ ਜੀ। ਇੱਕ ਵੱਖਰਾ ਹੀ ਆਨੰਦ ਆ ਗੁਰਦੁਆਰਾ ਸਾਹਿਬ ਆ ਕੇ, ਰੂਹ ਨੂੰ ਸ਼ਾਂਤੀ ਮਿਲ ਜਾਂਦੀ ਹੈ। ਕਹਿਣ ਦਾ ਮਤਲਬ ਤਨ ਮਨ ਨਿਹਾਲ ਹੀ ਹੋ ਜਾਂਦਾ। ਚੁਪਹਿਰਾ ਸਾਹਿਬ ਚੱਲਦਾ ਜੀ ਇੱਥੇ। ਬੀਬੀਆਂ ਭਾਈ ਸਭ ਕਰਨ ਲੱਗੇ ਹੋਏ ਨੇ ਬੈਠੇ, ਜਿੰਨੀ ਸੰਗਤ ਆਈ ਹੋਈ ਹੈ। ਕਰੋ ਦਰਸ਼ਨ ਜੀ ਗੁਰਦੁਆਰਾ Manji Sahib.
Nanak ਆਪਣੀ ਗਤ ਜਾਣੋ ਆਪ।
ਜੀਅ ਛਲ ਅਛੇਦ ਅਭੇਦ ਸਮਾਇਆ।
ਹੋਆ ਵਿਆਪਤ ਮਾਇਆ।
ਆਪਸ ਕੋ ਆਪੇ ਆਦੇਸ।
ਬਹੁਤ ਸੋਹਣਾ ਦਰਬਾਰ ਸਾਹਿਬ ਬਣਾਇਆ ਹੋਇਆ ਅੰਦਰ।
ਜੀ ਏਕੇ ਏਕ ਏਕ ਭਗਵੰਤਾ।
ਤੈ ਕੌਣ ਅਚਿੰਤਿ ਲਾਗੇ ਚਿੰਤਾ।
ਜੇ ਆਪਨ ਆਪ
ਸਾਹਿਬ ਦੀ ਕਲਗੀ ਵੀ ਲਗਾਈ ਹੋਈ ਆ ਦਰਬਾਰ ਸਾਹਿਬ ਦੇ ਉੱਤੇ।
ਕੌਣ ਸੁਨੇਹਾਰਾ।
ਤੇ ਦਰਸ਼ਨ ਕਰ ਸਕਦੇ ਹੋ ਤੁਸੀਂ ਆਪ।
ਆਪ ਕਹੇ ਆਪ ਸੁਨੇਹਾਰਾ।
ਆਪੇ ਏਕਾ ਵਿਸਾਰ।
ਜਾਂ ਤਿਸ ਭਾਵੇ ਤਾ ਸਭ ਕੁ ਪਾਏ।
ਆਪਣੇ ਭਾਣੇ ਲਏ ਸਮਾਏ।
ਤੁਮ ਤੇ ਨਹੀਂ ਕਿਛ ਹੋਏ।
ਆਪਨ ਸੂ ਸਭ ਜਗਤ
ਵਾਹਿਗੁਰੂ ਸੱਚੇ ਪਾਤਸ਼ਾਹ, ਸਭ ਤੇ ਮਿਹਰ ਭਰਿਆ ਹੱਥ ਰੱਖੀਂ।
ਆਪ ਬੁਝਾਏ। ਸੋ ਸਮਝਸੀ ਘਟ ਕਾ ਭੇਤਾ।
ਚਲੋ ਜੀ, ਚੱਲਦੇ ਹੁਣ ਆਪਾਂ ਦਰਬਾਰ ਸਾਹਿਬ ਦੇ ਬਾਹਰਲੀ ਸਾਈਡ। ਹੁਣ ਆਪਾਂ ਆ ਗਏ ਦਰਬਾਰ ਸਾਹਿਬ ਦੇ ਬਾਹਰਲੀ ਸਾਈਡ ਤੇ ਜਿਹੜੀ ਬੈਕ ਸਾਈਡ ਪਾਰਕਿੰਗ ਬਣੀ ਹੋਈ ਆ ਤੇ ਇਹ ਸਾਰਾ ਉਹਦਾ ਵਿਊ ਆ ਬੈਕ ਸਾਈਡ ਦਾ ਗੁਰਦੁਆਰਾ ਸਾਹਿਬ ਦਾ। ਤੇ ਨਾਲ ਹੀ ਭੋਰਾ ਸਾਹਿਬ ਬਣਿਆ ਹੋਇਆ ਤੇ ਉੱਧਰ ਤਾਂ ਵੀਡੀਓ ਬਣਾਉਣੀ ਅਲਾਓ ਨਹੀਂ ਹੈਗੀ, ਉਹ ਆਪਾਂ ਉੱਧਰ ਨਹੀਂ ਬਣਾਉਂਦੇ ਹੈਗੇ ਤੇ ਬੈਕ ਸਾਈਡ ਚੱਲਾਂਗੇ। ਭੋਰਾ ਸਾਹਿਬ ਦੇ ਦਰਸ਼ਨ ਕਰਾਉਂਦੇ ਹਾਂ। ਲਓ ਜੀ, ਆਹ ਆ ਗਿਆ ਭੋਰਾ ਸਾਹਿਬ, ਕਰੋ ਦਰਸ਼ਨ। ਇੱਥੇ ਐਂਟਰੀ ਆ ਅੰਦਰ ਜਾਣ ਦੀ, ਉਹ ਪਰਲੇ ਪਾਸੇ ਦੀ ਆ। ਐਗਜ਼ਿਟ ਆ ਇੱਧਰ ਤੇ ਇੱਧਰ ਆਪਾਂ ਐਂਟਰੀ ਅੰਦਰ ਜਾ ਸਕਦੇ ਹਾਂ। ਐਗਜ਼ਿਟ ਪਰਲੀ ਸਾਈਡ ਕਰ ਸਕਦੇ ਹਾਂ। ਤੇ ਹੁਣ ਆਪਾਂ ਚੱਲਦੇ ਹਾਂ ਜਿੱਧਰ ਸਰੋਵਰ ਸਾਹਿਬ ਬਣਿਆ ਹੋਇਆ, ਉੱਧਰ ਦਰਸ਼ਨ ਕਰਾਉਣੇ ਤੁਹਾਡੇ ਸਾਰਿਆਂ ਨੂੰ ਜਾ ਕੇ। ਆਹ ਗੁਰਦੁਆਰਾ ਸਾਹਿਬ ਦਾ ਬੈਕ ਵਾਲਾ ਵਿਊ ਆ ਸਾਰਾ। ਕਰੋ ਦਰਸ਼ਨ ਜੀ ਗੁਰਦੁਆਰਾ Manji Sahib, ਪਾਤਸ਼ਾਹੀ ਦਸਵੀਂ। ਤੇ ਗੁਰੂ ਸਾਹਿਬ ਜਦੋਂ ਮਾਛੀਵਾੜਾ ਜੰਗਲਾਂ 'ਚ ਹੁੰਦੇ ਹੋਏ ਸਿੱਧਾ ਇੱਧਰ ਨੂੰ ਉਹਨਾਂ ਨੇ ਚਾਲੇ ਪਾਏ ਸੀਗੇ ਤੇ ਉੱਚ ਦਾ ਵੀਰ ਬਣ ਕੇ ਜਦੋਂ ਆਏ ਸੀ ਚਮਕੌਰ ਸਾਹਿਬ ਤੋਂ, ਤੇ ਇੱਧਰ ਦੀ ਹੁੰਦੇ ਹੋਏ ਸਾਰੇ ਆਪਣੇ ਅੱਗੇ ਗਏ ਸੀਗੇ ਦਮਦਮਾ ਸਾਹਿਬ। ਤੇ ਕਈ ਜਗ੍ਹਾ 'ਤੇ ਗੁਰੂ ਸਾਹਿਬ ਰੁਕੇ, ਜਿੰਨੇ ਵੀ ਗੋਬਿੰਦ ਮਾਰਗ ਆ, ਜਿਹੜੇ ਵੀ ਰਾਹ 'ਚ ਗੁਰਦੁਆਰਾ ਸਾਹਿਬ ਆਉਂਦੇ ਨੇ, ਉੱਥੇ ਉੱਥੇ ਗੁਰੂ ਸਾਹਿਬ ਜੀ ਨੇ ਆਪਣਾ ਤੇ ਦੇਖ ਸਕਦੇ ਹੋ। ਅੰਦਰ ਜਾ ਕੇ ਕਰਾਉਣੇ ਦਰਸ਼ਨ ਦਰਬਾਰ ਸਾਹਿਬ ਦੇ। ਇੱਥੇ ਗੁਰੂ ਸਾਹਿਬ ਨੇ ਤੀਰ ਮਾਰ ਕੇ ਸੋਮਾ ਪ੍ਰਗਟ ਕੀਤਾ ਸੀ ਤੇ ਉਹਦੇ ਵੀ ਦਰਸ਼ਨ ਕਰਾਉਣੇ ਜੀ। ਆਹ ਸਰੋਵਰ ਸਾਹਿਬ, ਕਰੋ ਦਰਸ਼ਨ। ਆਹ ਸਾਰਾ ਵਿਊ ਆ ਗੁਰਦੁਆਰਾ ਸਾਹਿਬ ਦਾ। ਤੇ ਆਹ ਆ ਗਿਆ ਆਪਣਾ ਜਿੱਥੇ ਗੁਰੂ ਸਾਹਿਬ ਜੀ ਨੇ ਤੀਰ ਮਾਰ ਕੇ ਪਵਿੱਤਰ ਜਲ ਦਾ ਸੋਮਾ ਪ੍ਰਗਟ ਕੀਤਾ ਜੀ। ਧੰਨ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ।
ਆਹ ਸਾਰਾ ਜੀ ਬਾਹਰਲਾ ਵਿਊ ਆ ਸਰੋਵਰ ਸਾਹਿਬ ਦਾ। ਹੁਣ ਚੱਲਦੇ ਹਾਂ ਆਪਾਂ ਅੱਗੇ ਨੂੰ। ਇੱਧਰ ਆਪਾਂ ਕਰ ਲਏ ਦਰਸ਼ਨ, ਆਨੰਦ ਆ ਗਿਆ ਦਰਸ਼ਨ ਕਰਕੇ। ਹੁਣ ਆਪਾਂ ਆ ਗਏ ਬਾਹਰਲੀ ਸਾਈਡ ਜੀ ਗੁਰਦੁਆਰਾ ਸਾਹਿਬ ਦੇ, ਅਤੇ ਇੱਕ ਵਾਰੀ ਹੋਰ ਤੁਹਾਨੂੰ ਦਿਖਾ ਦਈਏ ਗੁਰਦੁਆਰਾ ਸਾਹਿਬ ਦਾ ਬਾਹਰਲਾ ਵਿਊ ਸਾਰਾ। ਅਤੇ ਹੁਣ ਆਪਾਂ ਸਾਰੇ ਪਾਸੇ ਦਰਸ਼ਨ ਕਰ ਲਏ, ਨਾਲੇ ਤੁਹਾਡੇ ਕਰਵਾ ਤੇ ਸਾਰਿਆਂ ਦੇ। ਗੁਰੂ ਸਾਹਿਬ ਦੀ ਸਭ 'ਤੇ ਕਿਰਪਾ ਬਣੀ ਰਹੇ। ਅਤੇ ਹੁਣ ਆਪਾਂ ਚੱਲਦੇ ਹਾਂ ਜੀ ਬਾਹਰਲੀ ਸਾਈਡ। ਅਤੇ ਆਹ ਦੇਖ ਸਕਦੇ ਹੋ ਗੁਰਦੁਆਰਾ ਸਾਹਿਬ ਦੇ ਬੈਕ ਸਾਈਡ ਵੀ ਸੱਜੇ ਖੱਬੇ ਸਭ ਪਾਰਕਿੰਗਾਂ ਬਣੀਆਂ ਨੇ ਬਹੁਤ ਸੋਹਣੀਆਂ। ਅਤੇ ਹੁਣ ਆਪਾਂ ਚੱਲਦੇ ਹਾਂ ਲੰਗਰ ਹਾਲ ਵੱਲ ਲੈ ਕੇ, ਜਿੱਧਰ ਲੰਗਰ ਹਾਲ ਬਣਿਆ ਹੋਇਆ। ਇੱਧਰ ਜੀ ਲੰਗਰ ਹਾਲ ਆ, ਗੁਰੂ ਕਾ ਲੰਗਰ। ਅਤੇ ਜਿੱਧਰ ਆਪਾਂ ਦਰਸ਼ਨ ਕਰਾ ਕੇ ਗਏ ਹਾਂ ਤੀਰਥ ਸਰੋਵਰ, ਅਤੇ ਉਹ ਹੈਗਾ ਸੱਜੇ ਪਾਸੇ। ਚਲੋ ਜੀ ਕਰਾਉਂਦੇ ਹਾਂ ਜਾ ਕੇ ਦਰਸ਼ਨ ਤੁਹਾਡੇ ਲੰਗਰ ਹਾਲ ਦੇ। ਅਤੇ ਆਹ ਬੈਕ ਸਾਈਡ ਆ, ਨਾਲ ਹੀ ਦੀਵਾਨ ਹਾਲ ਆ। ਇੱਧਰ ਵੀ ਗੁਰਦੁਆਰਾ ਸਾਹਿਬ ਬਣਿਆ ਹੋਇਆ ਅਤੇ ਦੀਵਾਨ ਹਾਲ ਵੀ ਬਹੁਤ ਵੱਡਾ ਬਣਿਆ ਹੋਇਆ ਗੁਰਦੁਆਰਾ ਸਾਹਿਬ ਦੇ। ਸਾਰਾ ਪ੍ਰਬੰਧ ਆ ਗੁਰਦੁਆਰਾ ਸਾਹਿਬ, ਪਾਰਕ ਆ ਅਤੇ ਗੱਡੀਆਂ ਵਾਸਤੇ, ਮੋਟਰਸਾਈਕਲਾਂ ਵਾਸਤੇ, ਅਤੇ ਕਿਸੇ ਸੰਗਤ ਨੇ ਰਹਿਣਾ ਹੋਵੇ ਉਹਦੇ ਵਾਸਤੇ ਪ੍ਰਬੰਧ ਹੈਗਾ ਵਧੀਆ। ਅਤੇ ਆਹ ਖੰਡਾ ਲੱਗਿਆ ਹੋਇਆ ਲੰਗਰ ਹਾਲ ਦੇ ਸਾਹਮਣੇ ਜੀ, ਅਤੇ ਸਾਹਮਣੇ ਲੰਗਰ ਹਾਲ ਆ। ਅਤੇ ਹੁਣ ਆਪਾਂ ਚੱਲਦੇ ਹਾਂ ਬਾਹਰ ਸਾਈਡ, ਅਤੇ ਬਾਹਰ ਜਾ ਕੇ ਦਿਖਾਉਂਦੇ ਹਾਂ ਤੁਹਾਨੂੰ ਸਾਰਾ ਪ੍ਰਬੰਧ ਗੁਰਦੁਆਰਾ ਸਾਹਿਬ ਦਾ। ਅਤੇ ਆਹ ਇੱਕ ਵਾਰੀ ਹੋਰ ਤੁਹਾਨੂੰ ਦਿਖਾ ਦਈਏ ਗੁਰਦੁਆਰਾ ਸਾਹਿਬ ਦਾ ਅੰਦਰਲਾ ਵਿਊ। ਬਹੁਤ ਸੋਹਣਾ ਦਰਬਾਰ ਸਾਹਿਬ ਬਣਿਆ ਹੋਇਆ, ਬਹੁਤ ਸਫਾਈ ਆ। ਸੰਤਾਂ ਦੇ ਪੋਸਟਰ ਲੱਗੇ ਹੋਏ ਨੇ ਸਾਹਮਣੇ। ਅਤੇ ਆਹ ਅੰਦਰਲਾ ਵਿਊ ਹੈ ਇਹਦਾ ਗੇਟ ਦਾ ਜਿਹੜਾ ਨਵਾਂ ਬਣਿਆ ਹੋਇਆ, ਐਂਟਰੀ ਗੇਟ ਜਿਹੜਾ ਹੁਣ ਬਣਾਇਆ। ਅਤੇ ਦੇਖ ਸਕਦੇ ਹੋ ਕਿੰਨਾ ਸੋਹਣਾ ਬਣਾਇਆ ਹੋਇਆ। ਅਤੇ ਹੁਣ ਆਪਾਂ ਆ ਗਏ ਆ ਪਾਰਕ ਵੱਲ, ਜਿੱਧਰ ਆਪਾਂ ਮੋਟਰਸਾਈਕਲ ਖੜ੍ਹੀ ਕਰੀ ਆ ਆਪਣੀ।
ਗੱਡੀਆਂ ਵਾਸਤੇ, ਮੋਟਰਸਾਈਕਲਾਂ ਵਾਸਤੇ ਵਧੀਆ ਪਾਰਕਿੰਗ ਬਣਾਈ ਹੈ ਖੁੱਲ੍ਹੀ ਡੁੱਲ੍ਹੀ। ਅਤੇ ਰਹਿਣ ਦਾ ਵੀ ਪ੍ਰਬੰਧ ਆ ਭਾਈ ਇੱਥੇ, ਜੇ ਸੰਗਤ ਨੇ ਰਹਿਣਾ ਹੋਵੇ। ਵੀਡੀਓ ਚੰਗੀ ਲੱਗੇ, ਸ਼ੇਅਰ, ਲਾਈਕ, ਸਬਸਕ੍ਰਾਈਬਰ ਜ਼ਰੂਰ ਕਰਿਆ ਕਰੋ। ਮਿਲਦੇ ਹਾਂ ਆਪਾਂ ਅਗਲੀ ਵੀਡੀਓ ਲਈ। ਅੱਜ ਲਈ ਇੰਨਾ ਹੀ। ਵਾਹਿਗੁਰੂ ਸਭ 'ਤੇ ਮਿਹਰ ਭਰਿਆ ਹੱਥ ਰੱਖੇ, ਸਭ ਨੂੰ ਚੜ੍ਹਦੀ ਕਲਾ ਬਖਸ਼ੇ। ਛੋਟੇ ਭੈਣ ਭਾਈਆਂ ਦਾ ਸਾਥ ਦੀ ਲੋੜ ਆ, ਹੌਸਲੇ ਦੀ ਲੋੜ ਆ, ਤਾਂ ਇੱਦਾਂ ਹੀ ਆਪਾਂ ਨੂੰ ਸਪੋਰਟ ਕਰਦੇ ਰਹੋ। ਅਤੇ ਭਾਈ ਵੱਧ ਤੋਂ ਵੱਧ ਕਮੈਂਟ, ਸਬਸਕ੍ਰਾਈਬਰ ਅਤੇ ਲਾਈਕ ਠੋਕ ਦਿਓ ਜੀ।